Zero Line News ਤੋਂ ਮੈਂ ਸੰਦੀਪ ਅਰੋੜਾ ਆ। ਤੁਸੀਂ ਦੇਖ ਰਹੇ ਹੋ ਬੱਸ ਸਟੈਂਡ ਦੇ ਬੱਸਾਂ ਦਾ ਹਾਲ, ਜਿਹੜੀਆਂ ਕਿ ਬੱਸਾਂ ਜਿਹੜੀਆਂ ਪਿੱਛੋਂ ਆਉਂਦੀਆਂ ਜਾਂ ਦੂਸਰੀ ਸਾਈਡ ਤੋਂ ਆਉਂਦੀਆਂ, ਜਿਹੜੀਆਂ ਬੱਸਾਂ ਬਾਹਰ ਹੀ ਰੁਕਦੀਆਂ ਨੇ। ਕਰੋੜਾਂ ਦੀ ਲਾਗਤ ਦੇ ਨਾਲ ਤਿਆਰ ਹੋਣ ਵਾਲਾ ਬੱਸ ਸਟੈਂਡ ਇਸ ਟਾਈਮ ਜ਼ੀਰੋ ਹੋ ਚੁੱਕਿਆ। ਕਿਸੇ ਨੂੰ, ਪ੍ਰਸ਼ਾਸਨ ਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਹੈ। ਬੱਸਾਂ ਰੋਡ ਤੇ ਖੜਦੀਆਂ, ਸਵਾਰੀਆਂ ਜਿਹੜੀਆਂ ਬਵੰਜਾ ਬਵੰਜਾ ਸਵਾਰੀਆਂ ਵਿੱਚ ਬੈਠੀਆਂ ਨੇ, ਉਹਨਾਂ ਦੀ ਜਾਨ ਦਾ ਕਿਸੇ ਨੂੰ ਕੋਈ ਪਰਵਾਹ ਨਹੀਂ ਹੈ। ਉਹ ਪਰਲੀ ਸਾਈਡ ਵੀ ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਵੀ ਕੁਝ ਲੋਕ ਖੜੇ ਨੇ ਜਿਹੜੀਆਂ ਬੱਸਾਂ ਦਾ ਇੰਤਜ਼ਾਰ ਕਰ ਰਹੇ ਨੇ, ਲੇਕਿਨ ਬੱਸਾਂ ਜਿਹੜੀਆਂ ਹੈਗੀਆਂ ਉਹ ਰੋਡ ਤੇ ਹੀ ਖੜਦੀਆਂ। ਆਜੋ ਮੇਰੇ ਨਾਲ, ਮੈਂ ਤੁਹਾਨੂੰ ਦਿਖਾਣਾ, ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਲੋਕੀ ਕੀ ਕਹਿੰਦੇ ਨੇ। ਆਜੋ। ਜਿਹੜੀ ਹੁਣ ਵੀ ਰੋਡ ਤੇ ਖੜੀ ਹੈਗੀ ਆ, ਕਿਸੇ ਨੂੰ ਕਿਸੇ ਦੀ ਜਾਨ ਦੀ ਕੋਈ ਪਰਵਾਹ ਨਹੀਂ ਆ। ਬਵੰਜਾ ਬਵੰਜਾ ਸਵਾਰੀਆਂ ਵਿੱਚ ਬੈਠੀਆਂ, ਬੱਸ ਸਟੈਂਡ ਦੇ ਅੰਦਰ ਜਾਣ ਕਿਸੇ ਬੱਸ ਨੂੰ ਕੋਈ ਬੱਸ ਅੰਦਰ ਨਹੀਂ ਜਾਂਦੀ ਹੈਗੀ। ਤਕਰੀਬਨ ਤਕਰੀਬਨ ਜਿਹੜੀਆਂ ਬੱਸਾਂ ਹੈਗੀਆਂ ਉਹ ਬਾਹਰ ਹੀ ਰੋਡ ਦੇ ਉੱਪਰ ਖੜੀਆਂ ਹੁੰਦੀਆਂ ਆ। ਸਵਾਰੀਆਂ ਕੁਝ ਮੇਰੇ ਨਾਲ ਹੈਗੀਆਂ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਕੀ ਜਵਾਬ ਦਿੰਦੇ ਆ। ਆਜੋ ਮੇਰੇ ਨਾਲ। ਹਾਂਜੀ ਵੀਰ ਜੀ, ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਰਣਜੀਤ ਸਿੰਘ, ਤੁਸੀਂ ਬਾਹਰ ਕਿਹੜੀ ਗੱਲ ਪਿੱਛੋਂ ਖੜੇ ਹੋ?
ਅ, ਮੇਰੇ ਗੈਸਟ ਆ ਰਹੇ ਜੀ ਇੱਧਰ ਤੋਂ, ਮੈਂ ਤਾਂ ਖੜਾ ਜੀ ਇੱਧਰ।
ਤੇ ਬੱਸਾਂ ਅੰਦਰ ਨਹੀਂ ਜਾਂਦੀਆਂ ਜਿਹੜੀਆਂ ਤੁਸੀਂ ਬਾਹਰ ਖੜੇ ਹੋ?
ਨਹੀਂ ਜੀ ਨਹੀਂ, ਬੱਸਾਂ ਇੱਥੇ ਇਹ ਸਟੋਪੇਜ ਆਹੀ ਬਣਿਆ ਵਾ ਜੀ ਪੰਪ ਦੇ ਸਾਹਮਣੇ ਦਾ।
ਬੱਸ ਤੇ ਪੰਪ ਦੇ ਸਾਹਮਣੇ, ਮਤਲਬ ਕਰੋ ਕੋਈ ਬੱਸ ਅੰਦਰ ਨਹੀਂ ਜਾਂਦੀ ਹੈਗੀ।
ਹਾਂਜੀ ਹਾਂਜੀ, ਅੰਦਰ ਤਾਂ ਜਾਂਦੇ ਨਹੀਂ ਜੀ ਬੱਸਾਂ। ਨਹੀਂ ਜੀ ਨਹੀਂ, ਇਹ ਸਾਰਾ ਸਟੋਪੇਜ ਉਰੀ ਬਣਾਇਆ ਵਾ ਜੀ ਪੰਪ ਦੇ ਸਾਹਮਣੇ।
ਆ ਤੁਸੀਂ
ਸਾਨੂੰ ਇੱਥੇ ਹੀ ਖੜ ਕੇ ਆਪਣੇ ਗੈਸਟਾਂ ਨੂੰ ਲੈਣਾ ਪੈਂਦਾ, ਅੰਦਰ ਤਾਂ ਜਾਂਦੇ ਨਹੀਂ ਜੀ ਬੱਸਾਂ ਕੋਈ।
ਆ ਤੁਸੀਂ ਦੇਖ ਸਕਦੇ ਹੋ ਆ ਜਿਹੜੀਆਂ ਬੱਸਾਂ ਹੈਗੀਆਂ, ਲੋਕ ਲੋਕ ਜਿਹੜੀਆਂ ਸਵਾਰੀਆਂ ਆਪਣੇ ਮੂੰਹ ਤੋਂ ਇੰਨੀ ਗੱਲ ਕਹਿ ਰਹੀਆਂ, ਬੱਸਾਂ ਜਿੰਨੀਆਂ ਵੀ ਹੈਗੀਆਂ ਸਾਰੀਆਂ ਬਾਹਰ ਖੜਦੀਆਂ, ਪੰਪ ਦੇ ਬਾਹਰ ਖੜਦੀਆਂ। ਹੁਣ ਕੈਮਰੇ ਨੂੰ ਦੇਖ ਕੇ ਕੁਝ ਬੱਸਾਂ ਜਿਹੜੀਆਂ ਹੈਗੀਆਂ ਅੰਦਰ ਜਾਣਾ ਸ਼ੁਰੂ ਕਰ ਚੁੱਕੀਆਂ। ਪ੍ਰਸ਼ਾਸਨ ਇਸ ਦਾ ਜ਼ਿੰਮੇਵਾਰ ਹੈ, ਇਹ ਤੁਸੀਂ ਆਪ ਸਮਝ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਬੱਸ ਸਟੈਂਡ ਬਣਿਆ ਵਾ, ਜਿਹੜਾ ਕਰੋੜਾਂ ਦੀ ਲਾਗਤ ਦੇ ਨਾਲ ਬੱਸ ਸਟੈਂਡ ਤਿਆਰ ਹੋਇਆ ਪਿਆ, ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਕਾਰਨ ਜਿਹੜੀਆਂ ਬੱਸਾਂ ਹੈਗੀਆਂ ਉਹ ਅੰਦਰ ਜਾਣ ਦੀ ਬਜਾਏ ਰੋਡ ਦੇ ਉੱਪਰ ਖੜੀਆਂ ਹੁੰਦੀਆਂ। ਕਿਤੇ ਨਾ ਕਿਤੇ ਪ੍ਰਸ਼ਾਸਨ ਇਸ ਦਾ ਜ਼ਿੰਮੇਵਾਰ ਹੈਗਾ, ਕਿਉਂਕਿ ਪਰਮਿਟ ਦੇਣ ਦੇ ਟਾਈਮ ਜਿਸ ਟਾਈਮ ਪਰਮਿਟ ਬੱਸਾਂ ਦਾ ਦਿੱਤਾ ਜਾਂਦਾ ਹੈਗਾ ਤਾਂ ਪੈਸੇ ਬਚਾਉਣ ਦੇ ਖਾਤਰ ਉਹ ਪਰਮਿਟ ਬਾਰ-ਬਾਰ ਵਧਾਏ ਜਾ ਰਹੇ ਆ, ਨਵੀਆਂ ਬੱਸਾਂ ਨੂੰ ਪਰਮਿਟ ਦਿੱਤੇ ਜਾ ਰਹੇ ਆ, ਟਾਈਮਿੰਗ ਦੀ ਕਮੀ ਹੈ। ਉਧਰੋਂ ਫਤਿਹਗੜ੍ਹ ਸਾਹਿਬ ਦਾ ਫਾਟਕ ਲੱਗਿਆ ਪਿਆ ਹੁੰਦਾ, ਉਧਰੋਂ ਮੋਰਿੰਡੇ ਦਾ ਫਾਟਕ ਲੱਗਿਆ। ਉਹ ਮੋਰਿੰਡੇ ਦਾ ਫਾਟਕ ਜਾਂ ਫਤਿਹਗੜ੍ਹ ਸਾਹਿਬ ਦਾ ਫਾਟਕ ਲੱਗਣ ਕਰਕੇ ਬੱਸਾਂ ਦਾ ਜਿਹੜਾ ਟਾਈਮ ਪੀਰੀਅਡ ਆ ਉਹ ਘੱਟ ਜਾਂਦਾ। ਉਹ ਘਟਣ ਕਰਕੇ ਬੱਸਾਂ ਦੀ ਜਿਹੜੀ ਸਪੀਡ ਹੁੰਦੀ ਆ ਉਹ ਇੱਕ ਸੌ ਵੀਹ ਇੱਕ ਸੌ ਤੀਹ ਦੀ ਸਪੀਡ ਹੁੰਦੀ ਆ, ਜਿਹਦੇ ਵਿੱਚ ਬਵੰਜਾ ਸਵਾਰੀਆਂ ਬੈਠੀਆਂ, ਉਹਨਾਂ ਦੀ ਜਾਨ ਦੀ ਕਿਸੇ ਨੂੰ ਕੋਈ ਵੀ ਪਰਵਾਹ ਨਹੀਂ ਆ। ਰੋਡ ਦੇ ਉੱਪਰ ਹੀ ਬੱਸਾਂ ਖੜਦੀਆਂ, ਸਪੀਡ ਦੇ ਨਾਲ ਜਿਹੜੀਆਂ ਬੱਸਾਂ ਆਉਂਦੀਆਂ ਜਾਂ ਪਿੱਛੋਂ ਗੱਡੀਆਂ ਆਉਂਦੀਆਂ, ਉਹਨਾਂ ਨੂੰ ਕਿਸੇ ਦੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ ਆ। ਕੁਛ ਵੀ ਭਿਆਨਕ ਹਾਦਸਾ ਹੋ ਸਕਦਾ, ਲੇਕਿਨ ਇਹ ਰੋਕਣ ਦਾ ਕੌਣ ਜ਼ਿੰਮੇਵਾਰ ਹੈ? ਇਹ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਹੈ ਵੀ ਇਹਨੂੰ ਰੋਕਣਾ ਜਾਂ ਨਹੀਂ ਰੋਕਣਾ, ਲੇਕਿਨ ਪ੍ਰਸ਼ਾਸਨ ਪਤਾ ਨਹੀਂ ਕਿਹੜੀ ਗੱਲ ਪਿੱਛੋਂ ਚੁੱਪੀ ਸਾਧੀ ਬੈਠਾ। ਪਹਿਲਾਂ ਬਵੰਜਾ ਸੌ ਰੁਪਈਆ ਡੇਲੀ ਦੇ ਹਿਸਾਬ ਦੇ ਨਾਲ ਬੱਸ ਸਟੈਂਡ ਦਾ ਠੇਕਾ ਲਿੱਤਾ ਜਾ ਰਿਹਾ ਸੀ, ਲੇਕਿਨ ਹੁਣ ਇਸ ਦਾ ਠੇਕਾ ਜਿਹੜਾ ਛਿਆਹਠ ਸੌ ਹੋ ਚੁੱਕਿਆ ਸੀ। ਠੇਕਾ ਤਾਂ ਖਤਮ ਹੋਇਆ, ਲੇਕਿਨ ਹਜੇ ਵੀ ਜਿਹੜੀਆਂ ਬੱਸਾਂ ਦੀਆਂ ਫੀਸਾਂ ਹੈਗੀਆਂ ਉਹ ਬਾਹਰੋਂ ਮੁਲਾਜ਼ਮ ਆ ਕੇ ਕਲੈਕਟ ਕਰ ਰਹੇ ਆ, ਬੱਸਾਂ ਫੇਰ ਵੀ ਰੋਡ ਤੇ ਖੜ ਰਹੀਆਂ, ਲੇਕਿਨ ਕੋਈ ਵੀ ਇਹਨੂੰ ਰੋਕਣ ਜੋਗੇ ਨਹੀਂ ਤਿਆਰ ਹੈਗਾ। ਹੁਣ ਦੇਖਣਾ ਇਹ ਹੋਊਗਾ ਵੀ ਇਹਦਾ ਜ਼ਿੰਮੇਵਾਰ ਕੌਣ ਹੈ।
ਕੌਣ ਇਹਦਾ ਜਵਾਬਦੇਹੀ ਹੈ? ਕਿ ਇਹ ਸਦਾ ਹੀ ਐਦਾਂ ਹੀ ਚੱਲਦਾ ਰਹੂਗਾ ਜਾਂ ਬੱਸ ਸਟੈਂਡ ਇਹ ਖੜਾ ਖੜਾ ਬੰਜਰ ਹੋ ਜਾਊ?
ਐਸਡੀਐਮ ਜਗਦੀਸ਼ ਸਿੰਘ ਜੋਹਲ ਜੀ ਮੇਰੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆਂ, ਪੁੱਛਦੇ ਆਂ ਜਿਹੜੀਆਂ ਬੱਸ ਸਟੈਂਡ ਦੇ ਬਾਹਰ ਬੱਸਾਂ ਖੜਦੀਆਂ ਜਾਂ ਰੇਹੜੀਆਂ ਲੱਗੀਆਂ ਵੇ ਜਿਨ੍ਹਾਂ ਕਰਕੇ ਟ੍ਰੈਫਿਕ ਸਮੱਸਿਆ ਆਉਂਦੀ ਹੈਗੀ ਆ, ਵੀ ਕੀ ਕਹਿੰਦੇ ਨੇ ਇਹਨਾਂ ਬਾਰੇ। ਸਰ, ਜਿਹੜੀਆਂ ਬੱਸਾਂ ਬੱਸ ਸਟੈਂਡ ਦੇ ਬਾਹਰ ਖੜਦੀਆਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਜਿਹੜੀਆਂ ਬੱਸਾਂ ਬਾਰੇ ਤੁਸੀਂ ਗੱਲ ਕਰ ਰਹੇ ਹੋ ਨਾ, ਬੱਸਾਂ ਲਗਭਗ ਸਾਰੀਆਂ ਬੱਸ ਅੱਡੇ ਦੇ ਅੰਦਰ ਜਾ ਰਹੀਆਂ।
ਜੀ।
ਠੀਕ ਹੈ, ਜੇ ਕੋਈ ਇੱਕਾ ਦੁੱਕਾ ਬਾਹਰ ਖੜ੍ਹਦੀ ਆ ਤੇ ਉਹ ਵੀ ਮੈਂ ਅੰਦਰ ਭੇਜਾਂਗੇ, ਬਾਹਰ ਨਹੀਂ ਖੜ੍ਹਨ ਦੇਵਾਂਗੇ।
ਜੀ। ਤੇ ਸਰ ਜਿਹੜੀ
ਜਿੱਥੋਂ ਤੱਕ ਰੇਹੜੀਆਂ ਦੀ ਗੱਲ ਤੁਸੀਂ ਕੀਤੀ ਹੈ, ਮੇਰੇ ਧਿਆਨ 'ਚ ਹੈ। ਅਸੀਂ ਕੋਈ ਅਲਟਰਨੇਟਿਵ ਜਗ੍ਹਾ ਦੇਖ ਕੇ ਤੇ ਰੇਹੜੀਆਂ ਨੂੰ ਉੱਥੇ ਖੜ੍ਹੇ ਕਰਨ ਦੀ ਕੋਈ ਅਸੀਂ ਪ੍ਰੋਵੀਜ਼ਨ ਬਣਾਵਾਂਗੇ ਤਾਂ ਕਿ ਜਿਹੜੀ ਰੋਡ ਹੈ ਉਹ ਖਾਲੀ ਹੋ ਸਕੇ।
ਜੀ ਜੀ।
ਠੀਕ ਹੈ, ਟ੍ਰੈਫਿਕ ਸਮੂਥਲੀ ਚੱਲ ਚੱਲ ਸਕੇ, ਕੋਈ ਐਕਸੀਡੈਂਟ ਦਾ ਚਾਂਸ ਨਾ ਬਣੇ।
ਜੀ। ਜੀ।
ਠੀਕ ਹੈ ਜੀ।
ਜੀ, ਜਿਹੜੀਆਂ ਇਹ ਬੱਸਾਂ ਮਤਲਬ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਇਸ ਚੀਜ਼ ਦਾ ਬਹੁਤ ਜ਼ਿੰਮੇਵਾਰ ਹੈਗਾ। ਜਿਹੜੀਆਂ ਬੱਸਾਂ ਦੇ ਪਰਮਿਟ ਨੇ, ਪਰਮਿਟ ਦਿੱਤੇ ਜਾਂਦੇ ਆ, ਪਰਮਿਟ ਦੇਣ ਤੋਂ ਬਾਅਦ ਜਿਵੇਂ ਕਿ ਹੁਣ ਟਾਈਮਿੰਗ ਪੀਰੀਅਡ ਨਾ ਦੋ ਦੋ ਮਿੰਟ ਦਾ, ਚਾਰ ਚਾਰ ਮਿੰਟ ਦਾ ਬੱਸਾਂ ਦਾ ਗੈਪ ਪਿਆ ਵਾ, ਉਹ ਪੈਣ ਕਰਕੇ ਜਦ ਫਤਿਹਗੜ੍ਹ ਸਾਹਿਬ ਦਾ ਜਾਂ ਫਾਟਕ ਲੱਗਦਾ ਜਾਂ ਮੋਰਿੰਡੇ ਦਾ ਉੱਧਰ ਫਾਟਕ ਲੱਗਦਾ, ਤਾਂ ਜਿਹੜੀ ਬੱਸਾਂ ਦੀ ਸਪੀਡ ਹੁੰਦੀ ਆ ਉਹ ਇੱਕ ਸੌ ਦਸ ਇੱਕ ਸੌ ਵੀਹ ਦੀ ਸਪੀਡ ਹੁੰਦੀ ਆ, ਉਹਦੇ ਵਿੱਚ ਬਵੰਜਾ ਸਵਾਰੀਆਂ ਬੈਠਦੀਆਂ। ਜੇ ਕੱਲ੍ਹ ਕੱਲ੍ਹ ਨੂੰ ਜਾਂ ਕੋਈ ਵੀ ਕੋਈ ਭਿਆਨਕ ਹਾਦਸਾ ਵਾਪਰਦਾ ਹੈਗਾ, ਜੇ ਕੋਈ ਐਸੀ ਵੈਸੀ ਗੱਲਬਾਤ ਹੁੰਦੀ ਹੈ ਤਾਂ ਉਹਦਾ ਕੌਣ ਜ਼ਿੰਮੇਵਾਰ ਹੈਗਾ?
ਨਹੀਂ, ਜਿਹੜੀ ਜਿੱਥੋਂ ਤੱਕ ਸਪੀਡ ਲਿਮਟ ਦੀ ਗੱਲ ਹੈ ਨਾ ਜੀ, ਉਹ ਤੇ ਅਸੀਂ ਕੰਟਰੋਲ ਕਰਾਂਗੇ।
ਜੀ।
ਮੈਂ ਆਪਣਾ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਕੇ ਬਿਲਕੁਲ ਉਹਨੂੰ ਕੰਟਰੋਲ ਕਰਾਂਗੇ।
ਜੀ
ਜਿੱਥੋਂ ਤੱਕ ਟਾਈਮਿੰਗਸ ਦੀ ਗੱਲ ਹੈ ਵੀ ਉਹਨਾਂ ਦਾ ਕਿੰਨਾ ਟਾਈਮ ਮਿਲਦਾ, ਕਿੱਥੋਂ ਚੱਲਦੀਆਂ, ਉਹ ਸੈਕਟਰੀ ਆਰ ਟੀ ਏ ਪਟਿਆਲਾ ਦਾ ਕੰਮ ਹੈ, ਉਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ।
ਜੀ।
ਮੈਂ ਵੀ ਕਨਵੇ ਕਰਾਂਗਾ ਉਹਨਾਂ ਨੂੰ, ਮੇਰੇ ਸੀਨੀਅਰ ਆਫੀਸਰ ਨੂੰ।
ਜੀ, ਇਹ ਜਲਦੀ ਤੋਂ ਜਲਦੀ ਹੋ ਸਕਦਾ ਵੀ ਜਿਹੜੀਆਂ ਬੱਸਾਂ ਤਕਰੀਬਨ ਕੁਝ ਪੁਆਇੰਟ, ਜਿਵੇਂ ਤੁਸੀਂ ਕਹਿੰਦੇ ਹੋ ਕਈ ਬੱਸਾਂ ਹੈਗੀਆਂ ਜਿਹੜੀਆਂ ਬਾਹਰ ਖੜਦੀਆਂ, ਮੈਂ ਦੇਖਿਆ ਕੈਮਰੇ ਦੇ ਵਿੱਚ ਕੈਪਚਰ ਵੀ ਹੋਇਆ, ਸਰਕਾਰੀ ਬੱਸਾਂ ਪ੍ਰਾਈਵੇਟ ਬੱਸਾਂ ਤਕਰੀਬਨ ਤਕਰੀਬਨ ਬਾਹਰ ਹੀ ਖੜਦੀਆਂ, ਵੀਹ ਪਰਸੈਂਟ ਜਿਹੜੀਆਂ ਬੱਸਾਂ ਹੋਣਗੀਆਂ।
ਨਹੀਂ, ਇਹ ਪਹਿਲੋਂ ਖੜ੍ਹਦੀਆਂ ਹੋਣਗੀਆਂ।
ਜੀ।
ਲਗਭਗ ਹਫਤਾ ਪੰਦਰਾਂ ਦਿਨ ਪਹਿਲੋਂ ਮੈਂ ਇਹ ਡੀਐਸਪੀ ਮੈਡਮ ਨੂੰ ਕਹਿ ਕੇ, ਹਾਂਜੀ, ਬਕਾਇਦਾ ਮੈਂ ਚਿੱਠੀ ਲਿਖੀ ਸੀ ਵੀ ਇਹ ਅੰਦਰ ਖੜ੍ਹਨੀਆਂ ਚਾਹੀਦੀਆਂ ਬੱਸਾਂ।
ਜੀ,
ਉਸ ਤੋਂ ਬਾਅਦ ਖੜ੍ਹਨੀਆਂ ਸ਼ੁਰੂ ਹੋ ਗਈਆਂ।
ਜੀ।
ਜੇ ਕੋਈ ਇੱਕਾ ਦੁੱਕਾ ਦੀ ਕੋਈ ਸ਼ਿਕਾਇਤ ਹੈਗੀ ਹੈ, ਕੋਈ ਪ੍ਰਾਈਵੇਟ ਬੱਸ ਖੜ੍ਹਦੀ ਹੈ, ਉਹਨਾਂ ਨੂੰ ਵੀ ਅਸੀਂ ਅੰਦਰ ਜਾਣ ਦੀ ਹਦਾਇਤ ਕਰਾਂਗੇ।
ਜੀ, ਜੀ। ਐਸਡੀਐਮ ਜੀ ਨੇ ਵੀ ਆਪਾਂ ਨੂੰ ਜੋ ਗੱਲ ਕਹੀ ਹੈ ਵੀ ਜਿਹੜਾ ਇਸ ਚੀਜ਼ ਦੀ ਸਮੱਸਿਆ ਦਾ ਹੈਗਾ ਵੀ ਉਹ ਜਲਦੀ ਤੋਂ ਜਲਦੀ ਹੱਲ ਕੀਤਾ ਜਾਊਗਾ। ਕੈਮਰਾਮੈਨ ਹਰੀਸ਼ ਪਾਠਕ ਦੇ ਨਾਲ Sandeep Arora, Zero Line News.